ਸਰਕਾਰੀ ਜ਼ਮੀਨਾਂ ਤੇ, ਸਰਕਾਰੀ ਪਾਰਕ ਤੇ, ਜਿਨ੍ਹਾਂ ਤੇ ਹੁਣ ਕਬਜ਼ੇ ਹੁੰਦੇ ਨਜ਼ਰ ਆ ਰਹੇ ਹੈ, ਮਤਾ ਪਾਸ ਕਰਕੇ ਉਹਨਾਂ ਨੂੰ ਜਿਹੜਾ ਪਬਲਿਕ ਪ੍ਰਾਪਰਟੀ ਤੋਂ ਹੁਣ ਵੇਚਣ ਤੇ ਲਾ ਦਿੱਤਾ ਗਿਆ। ਕੀ ਇਹ ਪੋਸੀਬਲ ਹੈ ਪਹਿਲੀ ਗੱਲ?
ਕਾਨੂੰਨੀ ਤੌਰ ਤੇ ਜੋ ਆਪ ਜੀ ਨੇ ਹੁਣੇ ਪੁੱਛਿਆ, ਬਿਲਕੁਲ ਸੰਭਵ ਨਹੀਂ ਹੈਗਾ। It is not possible. ਕੁਝ ਪੋਲੀਟੀਕਲ ਲੀਡਰ ਸਾਹਿਬਾਨ ਤੇ ਸਰਕਾਰੀ ਤੰਤਰ ਤੇ ਲੋਕ ਜਿਹੜੇ ਵੈਸਟਡ ਇੰਟਰਸਟ ਵਾਲੇ, ਕੁਝ ਭੂ ਮਾਫੀਆ ਵਾਲੇ ਲੋਕ ਹੁੰਦੇ ਨੇ, ਉਹਨਾਂ ਦੀ ਮਿਲੀ ਭੁਗਤ ਤੋਂ ਬਿਨਾਂ ਇਹ ਸਾਰਾ ਕੁਝ ਸੰਭਵ ਨਹੀਂ ਹੁੰਦਾ। ਔਰ ਜਿਹੜੀਆਂ ਇਹ ਪਾਰਕਾਂ ਨੇ, ਇਹ ਮੈਂ ਸਮਝਦਾ ਕਿ ਲੁਧਿਆਣਾ ਸ਼ਹਿਰ ਦੀ ਇਹ ਬਲੱਡ ਲਾਈਨ ਆ। ਜਿਹੜਾ ਵੀ ਅਧਿਕਾਰੀ ਜਾਂ ਕੋਈ ਪੋਲੀਟੀਕਲ ਲੀਡਰ ਇਸ ਮਤੇ ਪਾਸ ਕਰਨ ਦੇ ਸਬੰਧ ਵਿੱਚ ਇਨਵੋਲਵ ਆ, ਉਹਦੇ ਖਿਲਾਫ ਮੈਂ ਸਮਝਦਾ ਕਿ ਵਿਜੀਲੈਂਸ ਵਿਭਾਗ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਜਿਹੜੀ ਵੀ ਚੀਜ਼ ਇੱਕ ਵਾਰ ਕਾਰਪੋਰੇਸ਼ਨ ਦੀ ਲਿਮਿਟ ਦੇ ਵਿੱਚ ਰੈਜ਼ੀਡੈਂਸ਼ੀਅਲ ਏਰੀਆ ਬਣ ਗਿਆ, ਉਹ ਆਪਾਂ ਮਤਾ ਪਾਸ ਕਰਕੇ ਜਾਂ ਕਿਸੇ ਵੀ ਢੰਗ ਦੇ ਨਾਲ ਉਹਨੂੰ ਆਪਾਂ ਕਮਰਸ਼ੀਅਲ ਵਰਤੋਂ ਲਈ ਜਾਂ ਰੈਜ਼ੀਡੈਂਸ਼ੀਅਲ ਵਰਤੋਂ ਲਈ ਪਾਰਕਾਂ ਨੂੰ ਆਪਾਂ ਨਹੀਂ ਵਰਤ ਸਕਦੇ। Once the FIR has been got registered, the matter is pending for investigation as well as under the supervision of the court.
Jan Hetaishi, TRP नहीं, भरोसा आपका।
ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਦੇ ਵਿੱਚ ਲਗਾਤਾਰ ਪਿਛਲੇ ਕੁਝ ਸਮੇਂ ਤੋਂ ਜਿਹੜੀ ਹੈ ਸਰਕਾਰੀ ਜ਼ਮੀਨਾਂ ਤੇ ਕਬਜ਼ਿਆਂ ਨੂੰ ਲੈ ਕੇ ਜਾਂ ਭੂ ਮਾਫੀਆ ਦੇ ਕਬਜ਼ਿਆਂ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ। ਸੋ ਇਹਦੇ ਵਿੱਚ ਗੁਰਦੇਵ ਨਗਰ ਮਾਮਲਾ ਇੱਕ ਜ਼ਿਆਦਾ ਹਾਈਲਾਈਟ ਹੋ ਰਿਹਾ, ਜਿਹਦੇ ਵਿੱਚ ਮਾਨਯੋਗ ਜਿਹੜੀ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਸੁਓ ਮੋਟੋ ਲੈਣ ਦੇ ਬਾਵਜੂਦ ਉੱਥੇ ਜਿਹੜੇ ਕਬਜ਼ੇ ਖਾਲੀ ਕਰਵਾਉਣ ਦੀ ਜਿਹੜਾ ਇੱਕ ਡਿਸੀਜਨ ਦਿੱਤਾ ਗਿਆ ਸੀ, ਉਸ ਤੋਂ ਬਾਅਦ ਹੁਣ ਇੱਕ ਜਗ੍ਹਾ ਤੇ ਸਰਕਾਰੀ ਪਾਰਕ, ਜਿਹਨੂੰ ਕਿ ਇਲਾਕਾ ਵਾਸੀ ਦੱਸਦੇ ਨੇ, ਉਹਦੇ ਤੇ ਮਤਾ ਹਾਊਸ ਦੇ ਵਿੱਚ ਮਤਾ ਪਾਸ ਹੋਣ ਦੀ ਗੱਲਬਾਤ ਕੀਤੀ ਜਾ ਰਹੀ ਹੈ। ਇਸ ਸਾਰੇ ਮਾਮਲੇ 'ਚ ਅੱਜ ਅਸੀਂ ਪਹੁੰਚੇ ਹਾਂ ਕਾਨੂੰਨੀ ਐਕਸਪਰਟ ਜਿਹੜੇ ਕਿ ਐਡਵੋਕੇਟ ਵਿਕਰਮ ਸਿੱਧੂ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਕੀ ਮਾਨਯੋਗ ਕੋਰਟ ਦੇ ਆਦੇਸ਼ਾਂ ਨੂੰ ਅਣਦੇਖਾ ਕਰਕੇ ਜਾਂ ਉਹਨਾਂ ਦੇ ਆਦੇਸ਼ਾਂ ਤੋਂ ਬਾਅਦ ਵੀ ਜਿਹੜਾ ਹੈਗਾ ਹਾਊਸ ਦੇ ਵਿੱਚ, ਕਾਰਪੋਰੇਸ਼ਨ ਦੇ ਹਾਊਸ ਦੇ ਵਿੱਚ ਕੋਈ ਮਤਾ ਪਾਸ ਕੀਤਾ ਜਾ ਸਕਦਾ ਹੈ? ਤੇ ਹੋਰ ਵੀ ਬਹੁਤ ਸਾਰੇ ਸਵਾਲ ਹੈ। ਸੋ ਗੱਲਬਾਤ ਕਰਦੇ ਹਾਂ ਵਿਕਰਮ ਸਿੱਧੂ ਜੀ ਨਾਲ। ਸਰ ਨਮਸਕਾਰ। ਸਿੱਧੂ ਸਾਹਿਬ, ਮੁੱਦਾ ਅੱਜ ਕੱਲ੍ਹ ਇੱਕ ਤੁਹਾਡੇ ਨੌਲੇਜ 'ਚ ਵੀ ਆਇਆ ਹੋਣਾ, ਸਰਕਾਰੀ ਜ਼ਮੀਨਾਂ ਤੇ ਸਰਕਾਰੀ ਪਾਰਕ ਤੇ, ਇੱਕ ਪਾਸੇ ਪੋਲੂਸ਼ਨ ਪਰਾਲੀਆਂ ਦੀ ਅਸੀਂ ਗੱਲ ਕਰ ਰਹੇ ਹਾਂ ਔਰ ਦੂਸਰੇ ਪਾਸੇ ਲੰਗਸ ਆਫ ਲੁਧਿਆਣਾ ਜਿਹੜੇ ਕਿ ਪਾਰਕ ਹੈ ਸਾਡੇ, ਜਿਨ੍ਹਾਂ ਤੇ ਹੁਣ ਕਬਜ਼ੇ ਹੁੰਦੇ ਨਜ਼ਰ ਆ ਰਹੇ ਹੈ। ਔਰ ਵੱਡੀ ਗੱਲ ਇਹ ਹੈ ਕਿ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਸੁਓ ਮੋਟੋ ਲਿੱਤੇ ਜਾਣ ਤੋਂ ਬਾਅਦ ਵੀ ਉਹ ਜ਼ਮੀਨਾਂ ਨੂੰ ਕਿਹਾ ਜਾ ਰਿਹਾ, ਹੁਣ ਇਹੋ ਜਿਹੀਆਂ ਗੱਲਾਂ ਸਾਹਮਣੇ ਆ ਰਹੀਆਂ ਕਿ ਮਤਾ ਪਾਸ ਕਰਕੇ ਉਹਨਾਂ ਨੂੰ ਜਿਹੜਾ ਅੱਗੇ ਪਬਲਿਕ ਪ੍ਰਾਪਰਟੀ ਬਣਾ, ਜਿਹੜਾ ਪਬਲਿਕ ਪ੍ਰਾਪਰਟੀ ਤੋਂ ਹੁਣ ਵੇਚਣ ਤੇ ਲਾ ਦਿੱਤਾ ਗਿਆ। ਕੀ ਇਹ ਪੋਸੀਬਲ ਹੈ ਪਹਿਲੀ ਗੱਲ?
ਦੇਖੋ, ਕਾਨੂੰਨੀ ਤੌਰ ਤੇ ਜੋ ਆਪ ਜੀ ਨੇ ਹੁਣੇ ਪੁੱਛਿਆ, ਬਿਲਕੁਲ ਸੰਭਵ ਨਹੀਂ ਹੈਗਾ। It is not possible. ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਜੋ ਵੀ ਨਜਾਇਜ਼ ਤੌਰ ਤੇ ਪਾਰਕਾਂ ਤੇ ਕਬਜ਼ੇ ਜਾਂ ਸਰਕਾਰੀ ਜ਼ਮੀਨ ਤੇ ਕਬਜ਼ੇ, ਇਹ ਕੁਝ ਪੋਲੀਟੀਕਲ ਲੀਡਰ, ਕੁਝ ਮੈਂ ਵਰਡ ਯੂਜ਼ ਕਰਾਂਗਾ ਕਿਉਂਕਿ ਸਾਰੇ ਨਹੀਂ, ਕੁਝ ਪੋਲੀਟੀਕਲ ਲੀਡਰ ਸਾਹਿਬਾਨ ਤੇ ਸਰਕਾਰੀ ਤੰਤਰ ਤੇ ਲੋਕ ਜਿਹੜੇ ਵੈਸਟਡ ਇੰਟਰਸਟ ਵਾਲੇ, ਕੁਝ ਭੂ ਮਾਫੀਆ ਵਾਲੇ ਲੋਕ ਹੁੰਦੇ ਨੇ, ਉਹਨਾਂ ਦੀ ਮਿਲੀ ਭੁਗਤ ਤੋਂ ਬਿਨਾਂ ਇਹ ਸਾਰਾ ਕੁਝ ਸੰਭਵ ਨਹੀਂ ਹੁੰਦਾ। ਔਰ ਜੋ ਆਪ ਜੀ ਪਾਰਕਾਂ ਦੀ ਗੱਲ ਕਰਦੇ ਹੋਏ, ਪਿਛਲੇ ਕਾਫੀ ਸਮੇਂ ਤੋਂ ਅਸੀਂ ਸੁਣਦੇ ਆ ਰਹੇ, ਮੈਂ ਤੇ ਹਮੇਸ਼ਾ ਹੀ ਇਸ ਤਰ੍ਹਾਂ ਦੀ ਇੱਕ ਮੁਹਿੰਮ ਵੀ ਵਿੱਢੀ ਹੋਈ ਸੀ ਕਿ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਬਚਾਏ ਜਾਣ ਤਾਂ ਕਿ ਸਾਡੇ ਭਵਿੱਖ ਦੀ ਜਨਰੇਸ਼ਨ ਵਾਸਤੇ ਜੋ ਸਾਡਾ ਸਰਮਾਇਆ ਆ ਜਾਇਦਾਦ ਦੇ ਸੰਬੰਧ ਵਿੱਚ, ਉਹ ਬਚਿਆ ਰਵੇ। ਔਰ ਜਿਹੜੀਆਂ ਇਹ ਪਾਰਕਾਂ ਨੇ, ਇਹ ਮੈਂ ਸਮਝਦਾ ਕਿ ਲੁਧਿਆਣਾ ਸ਼ਹਿਰ ਦੀ ਇਹ ਬਲੱਡ ਲਾਈਨ ਆ, ਕਿਉਂਕਿ ਪਾਰਕਾਂ ਦੇ ਵਿੱਚ ਸਾਨੂੰ ਗਰੀਨਰੀ ਮਿਲਦੀ ਆ, ਜਿਹਦੇ ਨਾਲ ਅਸੀਂ ਸਾਫ਼ ਸੁਥਰਾ ਹਵਾ ਲੈਣ ਦੇ ਅਸੀਂ ਯੋਗ ਬਣਦੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਹੀ ਪ੍ਰਦੂਸ਼ਣ ਬਹੁਤ ਆ ਪਰਾਲੀਆਂ ਵਗੈਰਾ ਨੂੰ ਅੱਗ ਲਗਾਉਣ ਦੇ ਕਾਰਨ। ਪਰ ਇਹ ਜਿਹੜਾ ਪਾਰਕਾਂ ਤੇ ਨਜਾਇਜ਼ ਕਬਜ਼ੇ ਨੇ ਜੀ, ਇਹ ਪਿਛਲੇ ਕਈ ਸਾਲਾਂ ਤੋਂ ਪੋਲੀਟੀਕਲ ਲੀਡਰ ਕੁਝ ਜਿਹੜੇ ਨੇ ਇਹੋ ਜਿਹੇ ਲੋਕ, ਉਹਨਾਂ ਦੀ ਸ਼ਹਿ ਤੋਂ ਬਿਨਾਂ ਇਹ ਚੀਜ਼ ਸੰਭਵ ਨਹੀਂ ਔਰ ਹੁੰਦੇ ਆ ਰਹੇ ਨੇ, ਔਰ ਜਿਹੜੀ ਕਿ ਬਹੁਤ ਵੱਡੀ ਮੰਦਭਾਗੀ ਗੱਲ ਹੈ। ਔਰ ਜੋ ਗੁਰਦੇਵ ਨਗਰ ਦਾ ਮਸਲਾ ਸਾਡੀ ਜਾਣਕਾਰੀ ਦੇ ਵਿੱਚ ਆਇਆ, ਉਥੋਂ ਦੇ ਜਿਹੜੇ ਵਸਨੀਕ ਨੇ, ਰੈਜ਼ੀਡੈਂਟਸ ਨੇ, ਉਹਨਾਂ ਨੇ ਵੀ ਸਾਡੇ ਧਿਆਨ ਵਿੱਚ ਲਿਆਂਦੀ ਔਰ ਇਸ ਚੀਜ਼ ਦਾ ਖੱਪਖਾਨਾ ਜਿਹੜਾ ਹੈ ਪਿਛਲੇ 8-10 ਸਾਲਾਂ ਤੋਂ ਪੈ ਰਿਹਾ ਹੈ। ਔਰ ਸਾਡੇ ਵੀ ਇਹ ਚੀਜ਼ ਨੌਲੇਜ ਵਿੱਚ ਵੀ ਆਈ ਔਰ ਅਸੀਂ ਮੌਕੇ ਤੇ ਵੀ ਜਾ ਕੇ ਆਏ ਹਾਂ। ਬਿਲਕੁਲ ਉਸ ਪਾਰਕ ਦੇ ਉੱਪਰ ਨਜਾਇਜ਼ ਤੌਰ ਤੇ ਗੈਰ ਕਾਨੂੰਨੀ ਢੰਗ ਦੇ ਨਾਲ ਕਬਜ਼ਾ ਹੋ ਰਿਹਾ ਆ ਔਰ ਦੇਖਣ ਵਿੱਚ ਵੀ ਆਇਆ ਉੱਥੇ ਕੁਝ ਕੰਸਟਰਕਸ਼ਨ ਵੀ ਹੋਈ ਆ। ਇਸੇ ਹੀ ਤਰ੍ਹਾਂ ਫਲੇਮਸ ਮਾਲ ਦੀ ਬੈਕ ਸਾਈਡ ਤੇ ਵੀ ਇੱਕ ਪਾਰਕ ਦੇ ਉੱਪਰ ਨਜਾਇਜ਼ ਕਬਜ਼ਾ ਹੋਇਆ। ਔਰ ਇਸ ਟਾਈਮ ਜੋ ਆਪ ਜੀ ਦੱਸ ਰਹੇ ਹੋ ਕਿ ਕਾਰਪੋਰੇਸ਼ਨ ਦੇ ਕੁਝ ਅਧਿਕਾਰੀ ਸਾਹਿਬਾਨ ਕਹਿ ਰਹੇ ਆ ਕਿ ਹਾਊਸ ਵਿੱਚ ਮਤਾ ਪਾਸ ਹੋ ਗਿਆ। ਪਹਿਲਾਂ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਹਾਊਸ ਹੁੰਦਾ ਕੌਣ ਹੈ ਇਹੋ ਜਿਹੇ ਮਤੇ ਪਾਸ ਕਰਨ ਵਾਲਾ। ਜਿਹੜਾ ਵੀ ਅਧਿਕਾਰੀ ਜਾਂ ਕੋਈ ਪੋਲੀਟੀਕਲ ਲੀਡਰ ਇਸ ਮਤੇ ਪਾਸ ਕਰਨ ਦੇ ਸਬੰਧ ਵਿੱਚ ਇਨਵੋਲਵ ਆ, ਉਹਦੇ ਖਿਲਾਫ ਮੈਂ ਸਮਝਦਾ ਕਿ ਵਿਜੀਲੈਂਸ ਵਿਭਾਗ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਕਿ ਉਹਨਾਂ ਨੇ ਗੈਰ ਕਾਨੂੰਨੀ ਢੰਗ ਨਾਲ ਮਤਾ ਪਾਸ ਕੀਤਾ ਤੇ ਕੀਤਾ ਕਿਵੇਂ। ਕਿਉਂਕਿ ਇੱਕ ਗੱਲ ਸਾਰਿਆਂ ਨੂੰ ਸਮਝ ਲੈਣੀ ਚਾਹੀਦੀ ਆ ਕਿ CLU, ਜਿਹੜਾ ਕਿ ਚੇਂਜ ਲੈਂਡ ਆਫ ਯੂਜ਼ ਕਹਿੰਦੇ ਆ ਜਾਂ ਆਪਾਂ ਕਹਿੰਦੇ ਸਰਕਾਰੀ ਜ਼ਮੀਨ ਦੇ ਉੱਪਰ ਕਬਜ਼ਾ, ਕੁਝ ਵੀ ਆਪਾਂ ਪਾਰਕਾਂ ਤੇ ਇਹੋ ਜਿਹੀ ਗੱਲ ਕਰਦੇ ਆ, ਕਾਨੂੰਨੀ ਤੌਰ ਤੇ ਬਿਲਕੁਲ ਸੰਭਵ ਨਹੀਂਗਾ। ਜਿਹੜੀ ਵੀ ਚੀਜ਼ ਇੱਕ ਵਾਰ ਕਾਰਪੋਰੇਸ਼ਨ ਦੀ ਲਿਮਿਟ ਦੇ ਵਿੱਚ ਰੈਜ਼ੀਡੈਂਸ਼ੀਅਲ ਏਰੀਆ ਬਣ ਗਿਆ ਜਾਂ ਪਾਰਕਾਂ ਦੇ ਵਾਸਤੇ ਬਣ ਗਿਆ, ਉਹਨੂੰ ਆਪਾਂ ਕਦੇ ਵੀ, ਚਾਹੇ ਕਾਰਪੋਰੇਸ਼ਨ ਆ ਚਾਹੇ ਕੁਛ ਵੀ ਆ, ਉਹ ਆਪਾਂ ਮਤਾ ਪਾਸ ਕਰਕੇ ਜਾਂ ਕਿਸੇ ਵੀ ਢੰਗ ਦੇ ਨਾਲ ਉਹਨੂੰ ਆਪਾਂ ਕਮਰਸ਼ੀਅਲ ਵਰਤੋਂ ਲਈ ਜਾਂ ਰੈਜ਼ੀਡੈਂਸ਼ੀਅਲ ਵਰਤੋਂ ਲਈ ਪਾਰਕਾਂ ਨੂੰ ਆਪਾਂ ਨਹੀਂ ਵਰਤ ਸਕਦੇ।
ਸੋ ਇਹ ਬਿਲਕੁਲ ਗੈਰ ਕਾਨੂੰਨੀ ਹੈ ਜੋ ਵੀ ਤੁਸੀਂ ਦੱਸ ਰਹੇ ਹੋ ਕਿ ਕਾਰਪੋਰੇਸ਼ਨ ਦੇ ਕੁਝ ਅਧਿਕਾਰੀ ਬੇਦੀ ਸਾਹਿਬ ਵਰਗੇ ਕਹਿ ਰਹੇ ਨੇ ਕਿ ਮਤਾ ਪਾਸ ਹੋ ਗਿਆ। ਬੇਦੀ ਸਾਹਿਬ ਪਹਿਲਾਂ ਤਾਂ ਸਾਰੇ ਸ਼ਹਿਰ ਦੇ ਨਿਵਾਸੀਆਂ ਨੂੰ ਇਹ ਐਕਸਪਲੇਨ ਕਰਨ ਕਿ ਕਿਹੜੀ ਕਾਨੂੰਨ ਦੇ ਪ੍ਰੋਵੀਜ਼ਨ ਦੇ ਥੱਲੇ ਉਹਨਾਂ ਨੇ ਮਤਾ ਪਾਸ ਕੀਤਾ, ਕਿਉਂਕਿ ਸਾਡੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਫੁੱਲ ਬੈਂਚ ਨੇ, ਜਿਹਦੇ ਵਿੱਚ ਮਾਨਯੋਗ ਚੀਫ ਜਸਟਿਸ ਸਾਹਿਬ ਸ਼੍ਰੀ ਟੀ.ਐਸ. ਠਾਕਰ ਸਾਹਿਬ ਔਰ ਆਨਰੇਬਲ ਜਸਟਿਸ ਸੂਰਿਆਕਾਂਤ ਜੀ ਦੀ ਜੱਜਮੈਂਟ 2008 ਦੇ ਵਿੱਚ ਆਈ ਸੀ, ਜਿਹਦੇ ਵਿੱਚ ਲੁਧਿਆਣਾ corporation, municipal corporation, Amritsar municipal corporation ਤੇ ਪਟਿਆਲਾ, ਇਹਨਾਂ ਦੇ ਐਡਵੋਕੇਟ ਸਾਹਿਬਾਨ ਪੇਸ਼ ਹੋਏ ਸੀ ਤੇ ਆਨਰੇਬਲ ਹਾਈ ਕੋਰਟ ਨੇ ਇੱਕ ਬਹੁਤ ਵੱਡਾ ਆਰਡਰ ਪਾਸ ਕੀਤਾ ਸੀ ਕਿ ਜਿਹੜੀ ਵੀ ਸਰਕਾਰੀ ਇਹੋ ਜਿਹੀ ਜ਼ਮੀਨ ਦੇ ਉੱਪਰ ਕਬਜ਼ਾ ਹੋਇਆ ਆ, ਉਹ ਤੁਰੰਤ ਕਬਜ਼ੇ ਹਟਾਏ ਜਾਣ ਔਰ ਡਾਇਰੈਕਸ਼ਨ ਆਈ ਸੀ। ਔਰ ਉਸ ਤੋਂ ਬਾਅਦ ਸਾਡੀ ਕਾਰਪੋਰੇਸ਼ਨ ਬਿਲਕੁਲ ਸੌਂ ਗਈ, ਕੁਝ ਲੀਡਰਾਂ ਦੇ ਨਾਲ ਮਿਲੀ ਭੁਗਤ ਕਰਕੇ, ਕੁਝ ਅਧਿਕਾਰੀਆਂ ਦੀ ਮਿਲੀ ਭੁਗਤ ਕਰਕੇ। ਉਸ ਤੋਂ ਬਾਅਦ ਕਾਰਪੋਰੇਸ਼ਨ ਨੇ ਕੋਈ ਵੀ ਐਕਸ਼ਨ ਨਹੀਂ ਲਿਆ, ਜਿਹੜਾ ਕਿ ਸਾਡੇ ਸ਼ਹਿਰ ਦੇ ਵਾਸਤੇ ਮੈਂ ਸਮਝਦਾ ਕਿ ਬਹੁਤ ਵੱਡੀ ਇੱਕ ਮੰਦਭਾਗੀ ਗੱਲ ਆ। ਅਸੀਂ ਆਪਣੇ ਆਉਣ ਵਾਲੀਆਂ ਫਿਊਚਰ ਜਨਰੇਸ਼ਨ ਨੂੰ ਕੀ ਦੇ ਕੇ ਜਾ ਰਹੇ ਹਾਂ, ਸਭ ਤੋਂ ਪਹਿਲਾਂ ਤਾਂ ਸਾਡੇ ਵਾਸਤੇ ਇਹ ਸੋਚਣ ਵਾਲੀ ਗੱਲ ਆ। ਪਾਰਕਾਂ ਜਿਹੜੀਆਂ ਨੇ, ਇਹ ਸ਼ਹਿਰ ਦੀ ਬਲੱਡ ਲਾਈਨ ਆ ਔਰ ਜਿਹੜਾ ਨਜਾਇਜ਼ ਤੌਰ ਤੇ ਕਬਜ਼ਾ ਹੋ ਰਿਹਾ ਹੈ ਗੁਰਦੇਵ ਨਗਰ ਵਾਲੀ ਪਾਰਕ ਦੇ ਉੱਪਰ, ਉਹ ਬਿਲਕੁਲ ਗੈਰ ਕਾਨੂੰਨੀ ਆ। ਅਸੀਂ ਉਸ ਦੀ ਵਿਰੋਧਤਾ ਕਰਦੇ ਹਾਂ ਔਰ ਜਿਹੜਾ ਮਾਨਯੋਗ ਹਾਈ ਕੋਰਟ ਨੇ ਆਰਡਰ ਪਾਸ ਕੀਤਾ ਆ, ਅਸੀਂ ਉਹਨੂੰ ਇਨ ਬਿਨ ਪਾਲਣ ਕਰਾਵਾਂਗੇ ਔਰ ਉਹਨੂੰ ਇੰਪਲੀਮੈਂਟ ਕਰਾਵਾਂਗੇ ਤਾਂ ਕਿ ਉਸ ਪਾਰਕ ਜਿਹੜੀ ਆ, ਉਹ ਪਾਰਕ ਹੀ ਬਣੀ ਰਵੇ, ਨਜਾਇਜ਼ ਤੌਰ ਤੇ ਜਿਹੜੇ ਭੂ ਮਾਫੀਆ ਉੱਥੇ ਕਬਜ਼ਾ ਕਰਨਾ ਚਾਹੁੰਦੇ ਨੇ, ਨਾ ਕਰ ਸਕਣ।
ਸਿੱਧੂ ਸਾਹਿਬ, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹਾਂਗਾ, ਇਹ ਜਿਹੜੇ ਤੁਸੀਂ ਮਾਨਯੋਗ ਕੋਰਟ ਦੀ ਗੱਲ ਕੀਤੀ ਹੈ, ਕੇਸ ਦੀ, ਸੂਓ ਮੋਟੋ ਦੀ, ਇਸੇ ਦੇ ਵਿੱਚ ਮਲਾਰ ਰੋਡ ਯਾਨੀ ਸਤਪਾਲ ਮਿੱਤਲ ਰੋਡ ਦੇ ਇਹ ਸੂਆ ਜਿਹੜਾ 30 ਫੁੱਟ ਦਾ ਸੂਆ ਸੀ, ਉਹਨੂੰ ਉਹ ਵੀ ਇਸੇ ਡਿਸੀਜਨ ਦੇ ਵਿੱਚ ਸੀਗਾ। ਇਹ ਸਾਰੀਆਂ ਸਰਕਾਰੀ ਜ਼ਮੀਨਾਂ ਹੈਗੀਆਂ ਤੇ ਉਹਨਾਂ ਨੇ ਉਸ 'ਚ ਬੜਾ ਕਲੀਅਰ ਸੂਓ ਮੋਟੋ ਲੈ ਕੇ ਕਿਹਾ ਸੀਗਾ ਕਿ ਸਾਰੇ ਅਵੈਧ ਕਬਜ਼ੇ ਖਾਲੀ ਕਰਾਏ ਜਾਣ। ਉਦੋਂ ਲਾਲ ਨਿਸ਼ਾਨ ਵੀ ਲੱਗੇ ਸੀਗੇ ਬਿਲਡਿੰਗਾਂ ਤੇ, ਪਰ ਉਹ ਨਿਸ਼ਾਨ ਜਿਹੜੇ ਹਟ ਗਏ, ਉਹ ਸਮੇਂ ਦੇ ਨਾਲ ਹਟਾ ਦਿੱਤੇ ਗਏ, ਪਰ ਬਿਲਡਿੰਗਾਂ ਅੱਜ ਵੀ ਉੱਥੇ ਹੀ ਹੈਗੀਆਂ। ਤੁਸੀਂ ਐਡਵੋਕੇਟ ਵੀ ਹੋ, ਇੱਕ ਸਮਾਜ ਸੇਵੀ ਵੀ ਹੋ, ਉਹ ਇੱਕ ਰਾਜਨੇਤਾ ਵੀ ਹੈਗੇ ਹੋ ਔਰ ਖਾਸ ਕਰਕੇ ਹਲਕਾ ਵੈਸਟ ਨੇ ਤੁਹਾਨੂੰ ਬਹੁਤ ਜ਼ਿਆਦਾ ਬਹੁਮਤ ਦਿੱਤਾ ਸੀ ਜਦੋਂ ਤੁਸੀਂ ਇਲੈਕਸ਼ਨ ਲੜੇ ਸੀ ਬੀਜੇਪੀ ਵੱਲੋਂ। ਸੋ ਤੁਹਾਡੀ ਟ੍ਰਿਪਲ ਜ਼ਿੰਮੇਵਾਰੀ ਬਣਦੀ ਹੈ, ਪਰ ਬੜੀ ਦੇਰ ਤੋਂ ਤੁਸੀਂ ਵੀ ਚੁੱਪ ਹੋ।
ਨਹੀਂ, ਚੁੱਪ ਅਸੀਂ ਬਿਲਕੁਲ ਨਹੀਂ ਹੈਗੇ। ਸਮਾਜ ਦੇ ਪ੍ਰਤੀ ਪੂਰੀ ਤਰ੍ਹਾਂ ਜਾਗਰੂਕ ਹਾਂ ਔਰ ਜਿੱਥੇ ਵੀ ਸਮਾਜ ਦੇ ਨਾਲ ਬੇਇਨਸਾਫੀ ਹੁੰਦੀ ਆ, ਧੱਕਾ ਹੁੰਦਾ ਆ, ਤੇ ਉੱਥੇ ਹਮੇਸ਼ਾ ਹੀ ਦਿਨ ਰਾਤ ਸਮਾਜ ਦੀ ਸੇਵਾ ਵਾਸਤੇ ਹਾਜ਼ਰ ਹਾਂ।
ਸੋ ਇਹਨੂੰ ਬੇਇਨਸਾਫੀ ਕਹੋਗੇ ਕਿ ਧੱਕਾ ਕਹੋਗੇ?
ਦੋਵੇਂ ਚੀਜ਼ਾਂ। ਬੇਇਨਸਾਫੀ ਇਸ ਤਰ੍ਹਾਂ ਕਿ ਸਾਡੀ ਫਿਊਚਰ ਵਿੱਚ ਆਉਣ ਵਾਲੀਆਂ ਜਨਰੇਸ਼ਨ ਦੇ ਨਾਲ ਔਰ ਅੱਜ ਜਿਹੜੀ ਵਸਦੀ ਜਨਰੇਸ਼ਨ ਆ, ਉਹਦੇ ਨਾਲ ਬੇਇਨਸਾਫੀ ਆ। ਧੱਕਾ ਇਸ ਤਰ੍ਹਾਂ ਆ ਕਿ ਜਿਹੜੇ ਕੁਝ ਪੋਲੀਟੀਕਲ ਲੀਡਰ ਸਾਹਿਬਾਨ ਔਰ ਜਿਹੜੇ ਸਰਕਾਰੀ ਤੰਤਰ ਦੇ ਕੁਝ ਮੁਲਾਜ਼ਮ ਨੇ, ਉਹ ਆਪਸ ਵਿੱਚ ਮਿਲੀ ਭੁਗਤ ਕਰਕੇ ਇਨਜਸਟਿਸ ਕਰ ਰਹੇ ਆ ਤੇ ਉਹ ਧੱਕਾ ਆ।
ਤੇ ਐਡਵੋਕੇਟ ਵਿਕਰਮ ਸਿੱਧੂ ਕੀ ਕਰਨਗੇ?
ਅਸੀਂ ਇਹਦੇ ਵਿੱਚ ਜਿਸ ਤਰ੍ਹਾਂ ਅਸੀਂ ਅੱਜ ਤੋਂ 3-4 ਸਾਲ ਪਹਿਲਾਂ ਇੱਕ 450 ਕਰੋੜ ਦੀ ਸਾਡੀ ਸਰਕਾਰੀ ਜਾਇਦਾਦ ਸੀ ਲੁਧਿਆਣਾ ਸ਼ਹਿਰ ਦੇ ਨਿਵਾਸੀਆਂ ਦੀ, ਔਰ 92 ਕਰੋੜ ਵਿੱਚ ਉਸ ਵਕਤ ਦੇ ਚੇਅਰਮੈਨ ਸੀ, ਮੈਨੂੰ ਨਾਂ ਹੀ ਭੁੱਲ ਜਾਂਦਾ ਉਹਨਾਂ ਦਾ ਕੀ, ਸੁਬਰਾਮਨੀਅਮ, ਉਹਨਾਂ ਨੇ ਮਿਲ ਕੇ ਉਸ ਟਾਈਮ ਦਿੱਤੀ ਸੀ। ਤੇ ਬਾਅਦ ਵਿੱਚ ਚੀਫ ਮਿਨਿਸਟਰ ਕੈਪਟਨ ਅਮਰਿੰਦਰ ਸਿੰਘ ਨੇ ਔਰ ਉਸ ਵਕਤ ਦੇ ਜਿਹੜੇ ਲੋਕਲ ਬਾਡੀਜ਼ ਮਿਨਿਸਟਰ ਸੀ, ਉਹਨਾਂ ਨੇ ਅਲਾਟਮੈਂਟ ਕੈਂਸਲ ਕੀਤੀ ਸੀ ਕਿ ਇਹ ਅਲਾਟਮੈਂਟ ਗਲਤ ਹੋ ਗਈ ਸਾਡੇ ਕੋਲੋਂ। ਉਸੇ ਹੀ ਤਰ੍ਹਾਂ ਹੁਣ ਵੀ ਅਸੀਂ ਜਿਹੜੀ ਸਰਕਾਰੀ ਜਾਇਦਾਦ ਕੋਈ ਵੀ ਹੈ, ਜਿਹੜੀ ਤੁਸੀਂ ਮਲਹਾਰ ਰੋਡ ਦੀ ਗੱਲ ਕਰਦੇ ਹੋ, ਤੇ ਇਹ ਸਮਝ ਲਓ ਕਿ ਅੱਜ ਤੋਂ ਬਾਅਦ ਇਹ ਮੁਹਿੰਮ ਸ਼ੁਰੂ ਆ।
ਐ ਤਾਂ ਨਹੀਂ ਕਿ ਕੱਲ ਨੂੰ ਕੁਝ ਰਸੂਖਦਾਰ ਤੁਹਾਡੇ ਕੋਲ ਆ ਜਾਣਗੇ ਤੇ ਤੁਸੀਂ ਚੁੱਪ ਕਰ ਜਾਓਗੇ? ਕਿਉਂਕਿ ਐਡਵੋਕੇਟ ਵਿਕਰਮ ਸਿੱਧੂ ਅਸੀਂ ਜਿੰਨਾ ਤੱਕ ਅਸੀਂ ਦੇਖਿਆ ਨਿਡਰ ਹੈਗੇ ਆ।
ਨਹੀਂ, ਚੁੱਪ ਕਰਨ ਵਾਲੀ ਗੱਲ ਕੋਈ ਨਹੀਂ ਹੈਗੀ, ਕਿਉਂਕਿ ਜਿੱਥੇ ਸ਼ਹਿਰ ਦੇ ਨਿਵਾਸੀਆਂ ਦੀ ਇੱਕ ਗੱਲ ਆ ਜਾਂਦੀ ਆ ਤੇ ਜਿੱਥੇ ਲੋਕਾਂ ਦੀ ਜ਼ਿੰਦਗੀ ਇਨਵੋਲਵ ਹੋ ਜਾਂਦੀ ਆ, ਉੱਥੇ ਡਰ ਕਾਹਦਾ? ਪਰਮਾਤਮਾ ਨੇ ਇੱਕੋ ਜਿੰਦ ਜਾਨ ਬਖਸ਼ੀ ਔਰ ਇੱਕ ਹੀ ਲੈ ਕੇ ਜਾਣੀ, ਦੋ ਨਹੀਂ ਲੈ ਕੇ ਜਾਣੀਆਂ।
ਬਿਲਕੁਲ ਠੀਕ ਹੈ।
ਇਸ ਕਰਕੇ ਨਾ ਕਦੇ ਕਿਸੇ ਕੋਲ ਡਰ ਲੱਗਿਆ ਆ ਔਰ ਨਾ ਹੀ ਡਰਨ ਦਾ ਕੋਈ ਹੈਗਾ। ਪਿੰਡ ਦੇ ਵਿੱਚ ਜਨਮ ਲਿਆ ਆ ਔਰ ਪੇਂਡੂ ਸੋਚ ਆ, ਪਰ ਸਮਾਜ ਦੀ ਬਿਹਤਰੀ ਵਾਸਤੇ ਹਮੇਸ਼ਾ ਹੀ ਅੱਗੇ ਰਹੇ ਆ ਤੇ ਰਵਾਂਗੇ ਵੀ। ਔਰ ਜਿਹੜੀ ਰਹੀ ਗੱਲ ਮਲਹਾਰ ਰੋਡ ਦੀ, ਮੈਂ ਉਸਥੋਂ ਦੇ ਜਿਹੜੇ ਵੀ ਉੱਥੇ ਬਸ਼ਿੰਦੇ ਹੈਗੇ ਨੇ ਜਾਂ ਜਿਹੜੇ ਉੱਥੇ ਕਮਰਸ਼ੀਅਲ ਅਦਾਰੇ ਚਲਾ ਰਹੇ ਨੇ, ਉਹਨਾਂ ਸਾਰੇ ਭੈਣ ਭਰਾਵਾਂ ਨੂੰ ਇੱਕ ਰਿਕੁਐਸਟ ਆ ਕਿ ਜਿਹੜਾ ਸੂਆ ਰੋਡ ਜਾਂਦਾ ਸੀ, ਉਹ ਮਾਨਯੋਗ ਹਾਈ ਕੋਰਟ ਨੇ ਆਰਡਰ ਦੇ ਵਿੱਚ ਲਿਖਤ ਕਰਕੇ ਆਰਡਰ ਪਾਸ ਕੀਤਾ ਸੀ, ਜਿਹੜਾ ਆਨਰੇਬਲ ਜਸਟਿਸ ਸੂਰਿਆਕਾਂਤ ਜੀ ਦਾ ਔਰ ਆਨਰੇਬਲ ਚੀਫ ਜਸਟਿਸ TS Thakur ਸਾਹਿਬ ਦਾ ਆਰਡਰ ਆ, ਉਹ ਇੰਪਲੀਮੈਂਟ ਹੋਏਗਾ। ਔਰ ਹੁਣ ਸਾਡੀ ਜਾਣਕਾਰੀ ਵਿੱਚ ਆ ਔਰ 100% ਉਹ ਇੰਪਲੀਮੈਂਟ ਹੋਏਗਾ। ਜਿਹੜਾ 90 ਫੁੱਟ ਦਾ ਰੋਡ ਲੋਕਾਂ ਨੇ ਉੱਥੋਂ ਦੇ ਜਿਹੜੇ ਕੁਝ ਮਿਲ ਮਿਲਾ ਕੇ 120 ਫੁੱਟ ਦਾ ਰੋਡ 90 ਫੁੱਟ ਦਾ ਕਰ ਦਿੱਤਾ, ਉਹ ਪ੍ਰਮਾਤਮਾ ਕਰੇ ਸ਼ਹਿਰ ਦੇ ਇਲਾਕਾ ਨਿਵਾਸੀਆਂ ਨੂੰ ਫੇਰ 120 ਫੁੱਟ ਦਾ ਕਰਵਾ ਕੇ ਜ਼ਰੂਰ ਦੇਵਾਂਗੇ।
ਜੀ ਸਰ, ਗੱਲਬਾਤ ਕਰੀਏ ਤਾਂ ਤੁਸੀਂ ਗੱਲਬਾਤ ਕੀਤੀ ਰਮਨ ਬਾਲਾ ਸੁਬਰਾਮਨੀਅਮ ਜੀ ਦੀ, ਚੇਅਰਮੈਨ ਸਾਹਿਬ ਦੀ, ਔਰ ਤੁਸੀਂ ਬੜੇ ਕਰੀਬੀ ਉਹਨਾਂ ਦੇ ਕਾਰਜਕਾਲ ਦੇ ਵਿੱਚ ਐਕਟਿਵ ਰਹੇ ਹੋ as a politician, as a ਰਾਜਨੇਤਾ। ਸਰ, ਉਹਨਾਂ ਦੇ ਕਾਰਜਕਾਲ ਦੇ ਵਿੱਚ ਇਹ ਵੀ ਸਾਹਮਣੇ ਆਇਆ ਸੀਗਾ, ਵਿਜੀਲੈਂਸ ਨੇ ਇੱਕ FIR ਕੀਤੀ ਸੀ ਜਿਹਦੇ ਵਿੱਚ ਉਹਨਾਂ ਤੇ ਇਹ ਇੱਕ ਬੰਦਾ, ਉਹ ਵੀ ਉਹਨਾਂ ਦਾ ਬਛਿੰਦਾ ਕਰਿੰਦਾ ਫੜਿਆ ਗਿਆ ਸੀ ਇੰਪਰੂਵਮੈਂਟ ਟਰਸਟ ਦਾ, ਜਿਹਦੇ ਵਿੱਚ ਇਹ ਵੀ ਪਤਾ ਲੱਗਿਆ ਸੀਗਾ ਕਿ ਜਿੰਨੀਆਂ ਵੀ ਉਸ ਟਾਈਮ ਬਿਡਾਂ ਹੋਈਆਂ ਸੀ, ਕਿਉਂਕਿ ਆਨਲਾਈਨ ਬਿਡ ਹੁੰਦੀਆਂ ਸੀ ਜਿੰਨੀਆਂ ਵੀ ਸਰਕਾਰੀ ਪ੍ਰਾਪਰਟੀ ਸੀ, ਤੇ ਉਹਦੇ ਵਿੱਚ ਛੇੜਛਾੜ ਹੁੰਦਾ ਸੀ। ਇਹ ਮੈਂ ਨਹੀਂ ਕਹਿ ਰਿਹਾ, ਵਿਜੀਲੈਂਸ ਦੀ FIR ਹੈਗੀ ਹੈ। ਤੇ ਉਹ ਬਛਿੰਦੇ ਨੂੰ ਫੜਿਆ ਵੀ ਗਿਆ ਸੀਗਾ ਔਰ ਉਹਨੂੰ ਜੇਲ੍ਹ ਵੀ ਹੋਈ ਸੀ। ਤੇ ਇਹਦਾ ਮਤਲਬ ਕਿ ਉਹ ਜੇ ਬਿਡਾਂ ਨਾਲ ਛੇੜ ਹੁੰਦੀ ਸੀ ਤੇ ਇਸ ਵੇਲੇ ਉਸ ਸਮੇਂ ਦੌਰਾਨ ਜਿੰਨੀਆਂ ਵੀ ਬਿਡਾਂ ਹੋਈਆਂ ਸਾਰੀਆਂ ਕੁਐਸਚਨ ਮਾਰਕ 'ਚ ਹੈ, ਉਹ ਸਾਰਿਆਂ 'ਚ ਛੇੜਛਾੜ ਹੋਏ ਹੈ ਤੇ ਕਿਤੇ ਨਾ ਕਿਤੇ ਨਿੱਜੀ ਜਿਹੜੇ ਹੈਗੇ ਆ ਬੈਨੀਫਿਟਸ ਲਿੱਤੇ ਗਏ ਜਾਂ ਲਾਭ ਚੱਕੇ ਗਏ ਆ। ਕੀ ਇਹਨਾਂ ਦੇ ਖਿਲਾਫ ਵੀ ਆਵਾਜ਼ ਚੱਕੀ ਜਾਏਗੀ?
ਦੇਖੋ, ਜਿੱਥੇ ਕਾਨੂੰਨੀ ਤੌਰ ਤੇ ਮੈਟਰ ਸਬ ਜੁਡੀਸ਼ਸ ਹੋ ਜਾਵੇ, ਉੱਥੇ ਮੈਂ ਸਮਝਦਾ ਕਿ ਅਸੀਂ ਕੋਈ ਵੀ ਵਿਅਕਤੀ ਉਹਦੇ ਵਿੱਚ ਇੰਟਰਫੀਅਰੈਂਸ ਨਹੀਂ ਕਰ ਸਕਦੇ। Once the FIR has been got registered, The matter is pending for investigation as well as under the supervision of the court.
ਬਿਲਕੁਲ।
So court may take action.
ਜੀ।
ਹੁਣ ਸਾਰਾ ਕੁਝ ਜਿਹੜਾ ਫਿਊਚਰ ਵਿੱਚ ਹੈ, ਉਹ ਕੋਰਟ ਤੇ ਨਿਰਭਰ ਕਰਦਾ ਹੈ, ਕਿਉਂਕਿ ਇਹ ਸਾਰਾ ਕੁਝ ਜਿਹੜਾ ਆ ਮਾਨਯੋਗ ਕੋਰਟ ਦੀ ਜਾਣਕਾਰੀ ਵਿੱਚ ਆ ਔਰ ਕਾਨੂੰਨ ਅਨੁਸਾਰ ਜੋ ਵੀ ਫੈਸਲਾ ਹੋਏਗਾ, ਸਭ ਨੂੰ ਐਕਸੈਪਟੇਬਲ ਹੈ ਉਹ।
ਜੀ। ਨਹੀਂ ਨਹੀਂ ਸਰ, ਮੇਰਾ ਸਿਰਫ ਮਕਸਦ ਇਹ ਹੈ, because you are a advocate, ਤੋ ਇੱਕ ਐਡਵੋਕੇਟ ਔਰ ਇੱਕ ਰਾਜਨੇਤਾ, ਤੁਹਾਡੇ ਡਬਲ ਦੋਹਰੇ ਤੁਹਾਡੇ ਜਨਤਾ ਦੇ ਪ੍ਰਤੀ ਜ਼ਿੰਮੇਵਾਰੀਆਂ ਹੈਗੀਆਂ। ਮੈਂ ਸਿਰਫ ਇਹ ਕਹਿਣਾ ਕਿ ਕੀ ਉਹ ਚੀਜ਼ਾਂ ਨੂੰ, ਫੈਕਟ ਐਂਡ ਫਿਗਰ ਨੂੰ ਜਨਤਾ ਦੇ ਅੱਗੇ ਵੀ ਲਿਆਇਆ ਜਾਏਗਾ? ਕਿਉਂਕਿ ਬਹੁਤ ਸਾਰੀਆਂ ਤੁਸੀਂ ਐਜ਼ ਏ ਲਾਅ ਜਾਣਦੇ ਹੋ, ਅਵੇਅਰਨੈਸ ਇੱਕ ਲਿਆਣਾ ਤੁਹਾਡਾ ਫਰਜ਼ ਹੈ।
ਜੀ, ਜਦੋਂ ਕਾਨੂੰਨੀ ਤੌਰ ਤੇ ਮੈਟਰ ਕੋਰਟ ਦੇ ਵਿੱਚ ਪੈਂਡਿੰਗ ਹੋ ਜਾਏ ਜਾਂ ਵਿਚਾਰ ਅਧੀਨ ਚਲੇ ਜਾਵੇ, ਜਿਵੇਂ ਆਹ ਜੱਜਮੈਂਟ ਫਾਈਨਲ ਆ ਚੁੱਕੀ ਆ ਮਲਹਾਰ ਰੋਡ ਵਾਸਤੇ, ਇਸੇ ਤਰ੍ਹਾਂ ਜਦੋਂ ਉਹਨਾਂ ਦੇ ਸਬੰਧ ਵਿੱਚ ਵੀ ਫਾਈਨਲ ਜੱਜਮੈਂਟ ਆ ਜਾਏਗੀ ਤੇ ਜ਼ਰੂਰ ਜਨਤਕ ਤੌਰ ਤੇ ਜਨਤਕ ਹੋਵਾਂਗੇ।
ਠੀਕ ਹੈ ਜੀ।
ਜੀ।
Thank you.
Thank you very much, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸੀਗੇ ਸਾਡੇ ਨਾਲ ਐਡਵੋਕੇਟ ਵਿਕਰਮ ਸਿੱਧੂ, ਜਿਹੜੇ ਕਿ ਇੱਕ ਨਾਮੀ ਵਕੀਲ ਹੋਣ ਦੇ ਨਾਲ ਨਾਲ, ਕਾਨੂੰਨੀ ਸਲਾਹਕਾਰ ਹੋਣ ਦੇ ਨਾਲ ਨਾਲ ਇੱਕ ਰਾਜਨੇਤਾ ਵੀ ਹੈ। ਇਹਨਾਂ ਨਾਲ ਅਸੀਂ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕੀਤੀ ਔਰ ਅੱਗੇ ਵੀ ਇਹਨਾਂ ਨਾਲ ਜੁੜੇ ਰਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।